ਮੂਲੀ ਅਤੇ ਫੁੱਲ ਗੋਭੀ ਦੀ ਅਗੇਤੀ ਆਪਾਂ ਜਿਹੜੀ ਖੇਤੀ ਸ਼ੁਰੂ ਕਰਨਾ ਚਾਹੁੰਦੇ ਆ ਜੁਲਾਈ ਮਹੀਨੇ ਵਿੱਚ, ਕਿਹੜੀਆਂ ਵੈਰਾਈਟੀਆਂ ਲੱਗਣਗੀਆਂ ਉਸ ਬਾਰੇ ਗੱਲਬਾਤ ਕਰਾਂਗੇ। ਜ਼ਮੀਨ ਦੀ ਤਿਆਰੀ ਆਪਾਂ ਕਿਵੇਂ ਕਰ ਸਕਦੇ ਹਾਂ, ਕਿਹੜੀਆਂ ਖਾਦਾਂ ਦੀ ਵਰਤੋਂ ਕਰਨੀ ਆ, ਲਾਉਣ ਤੋਂ ਬਾਅਦ ਜਿਹੜੀਆਂ ਕੀ ਸਮੱਸਿਆਵਾਂ ਆਉਂਦੀਆਂ, ਕੀ ਪ੍ਰੋਬਲਮ ਆਉਣਗੀਆਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਬੀਜ ਤੋਂ ਬੀਜ ਦੀ ਦੂਰੀ ਕਿਹੜੀ ਰੱਖ ਸਕਦੇ ਹਾਂ, ਇਸ ਮਹੀਨੇ ਵਿੱਚ ਵੈਰਾਈਟੀਆਂ ਦੀ ਸਹੀ ਚੋਣ ਆਪਾਂ ਕਿਵੇਂ ਕਰੀਏ, ਉਹਦੇ ਬਾਰੇ ਜਿਹੜੀ A to Z ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦੇਵਾਂਗੇ। ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਸ ਤੋਂ ਬਾਅਦ ਜਿਹੜੀਆਂ ਵੀਡੀਓ ਆਉਣਗੀਆਂ ਉਹ ਖੇਤੀਬਾੜੀ ਬਾਰੇ ਆਉਣਗੀਆਂ, ਜਿਵੇਂ ਮੂਲੀ ਅਤੇ ਫੁੱਲ ਗੋਭੀ ਦੇ ਬਾਰੇ ਜਦੋਂ ਅਸੀਂ ਨਾਲ ਨਾਲ ਲਾਵਾਂਗੇ ਖੁਦ ਵੀ ਤੁਹਾਨੂੰ ਉਹਦੇ ਨਾਲ ਨਾਲ ਲਾਉਣ ਬਾਰੇ ਜਿਵੇਂ ਜਿਵੇਂ ਲਾਵਾਂਗੇ ਉਵੇਂ ਵੀ ਦੱਸਾਂਗੇ ਤੇ ਨਾਲੇ ਤੁਹਾਡੀ ਸਹਾਇਤਾ ਹੁੰਦੀ ਰਹੂਗੀ। ਤੇ ਇਸ ਕਰਕੇ ਤੁਸੀਂ ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਆਪਾਂ ਨੂੰ ਜ਼ਮੀਨ ਦੀ ਤਿਆਰੀ ਕਰਨ ਦੀ ਲੋੜ ਹੁੰਦੀ ਆ। ਉਹਦੇ ਲਈ ਆਪਾਂ ਜੇ ਮੰਨ ਲਓ ਇੱਕ ਕਿੱਲਾ ਫੁੱਲ ਗੋਭੀ ਦਾ ਲਾਉਣਾ ਜਾਂ ਇੱਕ ਕਿੱਲਾ ਮੂਲੀ ਦਾ ਲਾਉਣਾ ਗਾ, ਉਹਦੇ ਲਈ ਮੈਂ ਤੁਹਾਨੂੰ ਕਿੱਲੇ ਦੀ ਜਿਹੜੀ ਮਾਤਰਾ ਉਹ ਦੱਸ ਦੂੰਗਾ। ਉਹ ਜੇ ਤੁਸੀਂ ਮੰਨ ਲਓ ਕਨਾਲ ਦੋ ਕਨਾਲਾਂ ਲਾਉਣੀ ਆ ਤਾਂ ਤੁਸੀਂ ਉਸ ਤਰੀਕੇ ਨਾਲ ਹੀ ਉਹਨੂੰ ਡਿਵਾਈਡ ਕਰ ਲਓ। ਜੇ ਮੂਲੀ ਵਾਸਤੇ ਜ਼ਿਆਦਾ ਹਾਰਡ ਜ਼ਮੀਨ ਆ ਜਿਹੜੀ ਉਹ ਨਹੀਂ ਚੱਲਣੀਗੀ, ਥੋੜ੍ਹੀ ਜਿਹੀ ਸੌਫਟ ਹੋਊਗੀ ਤਾਂ ਉਹਨੇ ਮੂਲੀ ਦਾ ਵਧੀਆ ਸਾਈਜ਼ ਬਣੂਗਾ। ਪਹਿਲਾਂ ਚੰਗੀ ਤਰ੍ਹਾਂ ਵਾਹਨ ਨੂੰ ਡੂੰਘਾ ਵਾਹ ਲੈਣਾ ਆਪਾਂ ਜਿੰਨਾ ਵੀ ਹੋ ਸਕਦਾ, ਜਿਵੇਂ ਮੰਨ ਲਓ ਚੁੰਝੂ ਮਾਰ ਕੇ ਵਾਹ ਲਿਆ। ਤੇ ਅਖੀਰਲੀ ਵਹਾਈ ਤੋਂ ਪਹਿਲਾਂ ਮੰਨ ਲਓ ਅਖੀਰ ਤੇ ਤੁਸੀਂ ਰੂਟਾਵੇਟਰ ਮਾਰਨਾ, ਉਦੋਂ ਪਹਿਲਾਂ ਤੁਸੀਂ ਇੱਕ ਗੱਟਾ ਡੀ ਏ ਪੀ ਦਾ, ਇੱਕ ਗੱਟਾ ਪੋਟਾਸ਼ ਦਾ, ਤੇ ਜੇ ਤੁਸੀਂ ਪੋਲੀਸਲਫੇਟ ਪਾ ਲਓ ਤਾਂ ਬਹੁਤ ਵਧੀਆ, ਕਿਉਂਕਿ ਉਹਦੇ ਵਿੱਚ ਕੈਲਸ਼ੀਅਮ, ਸਲਫਰ, ਮੈਗਨੀਸ਼ੀਅਮ ਤੇ ਪੋਟਾਸ਼ ਹੁੰਦਾ ਗਾ। ਉਹ ਨਾਲੇ ਤਾਂ ਹੌਲੀ ਹੌਲੀ ਘੁਲਦਾ ਗਾ ਤੇ ਜ਼ਮੀਨ ਦੇ ਵਿੱਚ ਲੰਮੇ ਸਮੇਂ ਵਾਸਤੇ ਅਸਰ ਦਿੰਦਾ ਗਾ, ਨਾਲੇ ਕਾਫੀ ਤੱਤ ਜਿਹੜੇ ਆਪਣੇ ਇਹਨਾਂ ਨੂੰ ਫਸਲਾਂ ਨੂੰ ਚਾਹੀਦੇ ਹੁੰਦੇ ਉਹ ਮਿਲ ਜਾਂਦੇ ਆ। ਅਖੀਰ ਤੇ ਪਾ ਕੇ ਤੁਸੀਂ, ਤੇ ਜੇ ਤੁਸੀਂ ਗੋਬਰ ਦੀ ਖਾਦ ਵਰਤੋਂ ਕੀਤੀ ਹੋਈ ਹੈਗੀ, ਕਈ ਵਾਰੀ ਗਿੱਲੀ ਪੈ ਜਾਂਦੀ ਆ, ਜੇ ਤੁਸੀਂ ਆਈ ਪੀ ਐਲ ਦਾ ਟ੍ਰਾਈਕੋਡਰਮਾ ਸੂਡੋਮੋਨਾਸ ਜੇ ਜ਼ਮੀਨ ਦੇ ਵਿੱਚ ਪਾ ਲਓਗੇ ਤਾਂ ਉਹਦਾ ਆਪਾਂ ਨੂੰ ਬਹੁਤ ਵਧੀਆ ਬੈਨੀਫਿਟ ਮਿਲੂਗਾ। ਜਿਹੜੇ ਫੰਗਸੀ ਰੋਗ ਹੁੰਦੇ ਆ ਉਹ ਆਪਣੀਆਂ ਫਸਲਾਂ ਨੂੰ ਨਹੀਂ ਆਉਂਦੇ। ਫਿਰ ਬਹੁਤ ਵਧੀਆ ਪ੍ਰੋਡਕਟ ਆ ਉਹ, ਅਸੀਂ ਵਰਤਦੇ ਹਾਂ ਤਾਂ ਹੀ ਤੁਹਾਡੇ ਲਈ ਰੈਕਮੈਂਡ ਕੀਤੇ ਆ। ਅਸੀਂ ਜਿਹੜੀਆਂ ਜਿਹੜੀਆਂ ਚੀਜ਼ਾਂ ਖੁਦ ਵਰਤਦੇ ਹਾਂ ਤੁਹਾਨੂੰ ਉਹੀ ਦੱਸਾਂਗੇ। ਜਿਹੜੇ ਟ੍ਰਾਈਕੋਡਰਮਾ ਜਾਂ ਸੂਡੋਮੋਨਾਸ ਆ, ਇਹ ਤੁਸੀਂ ਇਹਨਾਂ ਜਿਹੜੀਆਂ ਡੀ ਏ ਪੀ ਪੋਟਾਸ਼ ਦੇ ਵਿੱਚ ਨਹੀਂ ਇਹਨਾਂ ਨੂੰ ਮਿਲਾਉਣਾ ਗਾ, ਇਹਨੂੰ ਅੱਡ ਥੋੜ੍ਹੀ ਜਿਹੀ ਗੋਬਰ ਦੀ ਖਾਦ ਵਿੱਚ ਮਿਲਾ ਕੇ ਆਪਾਂ ਇਹਦਾ ਜਿਹੜਾ ਛਿੱਟਾ ਦੇਣਾ ਗਾ। ਤੇ ਉਸ ਤੋਂ ਬਾਅਦ ਅਖੀਰ 'ਤੇ ਆਪਾਂ ਜਾਂ ਰੂਟਾਵੇਟਰ ਮਾਰਨੇ ਜਾਂ ਹਲ ਮਾਰਨੇ ਆ, ਉਹ ਤੁਹਾਡੀ ਖੁਸ਼ੀ ਆ। ਅਖੀਰਲੀ ਵਾਹੀ ਉਸ ਤੋਂ ਬਾਅਦ ਕਰ ਦੇਣੀ ਆ। ਉਸ ਤੋਂ ਬਾਅਦ ਜਿਹੜੀਆਂ ਵੱਟਾਂ ਹੁੰਦੀਆਂ ਦੋਵਾਂ ਦੀਆਂ ਸੇਮ ਹੀ ਹੁੰਦੀਆਂ ਗਾ, ਜਿਵੇਂ ਆਪਾਂ ਆਲੂ ਵਾਲੀਆਂ ਵੱਟਾਂ ਦੇਖੀਆਂ ਹੋਣਗੀਆਂ ਉਸੇ ਤਰੀਕੇ ਨਾਲ ਹੀ ਮੂਲੀ ਦੀਆਂ ਤੇ ਗੋਭੀ ਫੁੱਲ ਗੋਭੀ ਦੀਆਂ ਜਿਹੜੀਆਂ ਵੱਟਾਂ ਬਣਾਈਆਂ ਜਾਂਦੀਆਂ ਗਾ, ਸੇਮ ਹੀ ਵੱਟਾਂ ਹੁੰਦੀਆਂ। ਜਾਂ ਮੰਨ ਲਓ ਜਿਨ੍ਹਾਂ ਕੋਲੇ ਹਲ ਹੁੰਦੇ ਆ ਉਹਨਾਂ ਨਾਲ ਵੀ ਵੱਟਾਂ, ਜਿਵੇਂ ਗੰਨੇ ਵਾਲੇ ਹਲ ਹੁੰਦੇ ਆ ਜਾਂ ਕਿਵੇਂ ਵੀ ਤੁਸੀਂ ਉਹ ਜਿਵੇਂ ਆਲੂ ਵਾਲੀਆਂ ਵੱਟਾਂ ਹੁੰਦੀਆਂ ਸੇਮ ਵੱਟਾਂ ਪਾ ਲੈਣੀਆਂ ਗਾ। ਹੁਣ ਜੇ ਤੁਸੀਂ ਗੋਭੀ ਲਾਉਣੀ ਆ ਜਾਂ ਮੂਲੀ ਲਾਉਣੀ ਆ, ਉਹ ਤੋਂ ਪਹਿਲਾਂ ਤੁਹਾਨੂੰ ਇੱਕ ਮੌਸਮ ਜ਼ਰੂਰ ਚੈੱਕ ਕਰਨਾ ਗਾ ਵੀ ਇਹ ਨਾ ਹੋਵੇ ਮੀਂਹ, ਜਿਵੇਂ ਮੰਨ ਲਓ ਉੱਪਰ ਬੱਦਲ ਆ ਤੇ ਤੁਸੀਂ ਬੀਜ ਨੱਪ ਦੋ ਜਾਂ ਪਨੀਰੀ ਲਿਆ ਕੇ ਲਾ ਦੋ, ਉੱਪਰੋਂ ਮੀਂਹ ਪੈ ਗਿਆ, ਨਾਲੇ ਤਾਂ ਜਿਹੜਾ ਬੀਜ ਲੱਗਿਆ ਹੋਇਆ ਮੂਲੀ ਦਾ ਉਹ ਕਰੰਡ ਹੋ ਜੂ। ਜੇ ਗੋਭੀ ਲੱਗੀ ਹੋਈ ਤੁਹਾਡੇ ਬੂਟੇ ਉੱਤੇ ਮੀਂਹ ਪੈ ਗਿਆ ਤੇ ਉਹਦੇ ਨਾਲ ਜਿਹੜੀ ਗੋਭੀ ਕੁੱਟੀ ਜਾਣੀ ਆ ਤੇ ਉਹਦਾ ਵੀ ਨੁਕਸਾਨ ਹੋ ਜਾਣਾਗਾ। ਇਸ ਗੱਲ ਦਾ ਆਪਾਂ ਨੂੰ ਖਿਆਸ ਤਾਂ ਰੱਖਣ ਦੀ ਲੋੜ ਹੈਗੀ। ਮੂਲੀ ਦੀ ਜਿਹੜੀ ਵੈਰਾਈਟੀ ਚੋਣ ਕਰਨ ਤੋਂ ਪਹਿਲਾਂ ਤੁਹਾਨੂੰ ਇਸ ਬਾਰੇ ਜਾਣਕਾਰੀ ਦੇ ਦਿੰਦੇ ਆ। ਮੂਲੀ ਦੀ ਜਿਹੜੀ ਖੇਤੀ ਹੈ ਜੀ, ਇਹ ਪੈਂਤੀ ਦਿਨਾਂ ਤੋਂ ਲੈ ਕੇ ਪੰਤਾਲੀ ਦਿਨਾਂ ਦੇ ਵਿੱਚ ਇਹ ਇਹਦੀ ਪਟਾਈ ਸ਼ੁਰੂ ਹੋ ਜਾਂਦੀ ਮੂਲੀ ਦੀ। ਘੱਟ ਸਮੇਂ ਦੀ ਖੇਤੀ ਹੈਗੀ, ਲਾਭ ਵੀ ਵਧੀਆ ਦੇ ਜਾਂਦੀ, ਕਿਉਂਕਿ ਇਸ ਵਾਰ ਜ਼ਿਆਦਾ ਧਿਆਨ ਫੁੱਲ ਗੋਭੀ ਤੇ ਦਿੱਤਾ ਜਾ ਰਿਹਾ ਹੈਗਾ, ਤਾਂ ਜਿਹੜੀ ਮੂਲੀ ਆ ਇਹਨੂੰ ਅਣਗੌਲਿਆ ਕੀਤਾ ਜਾ ਰਿਹਾ, ਪਰ ਮੂਲੀ ਤੇ ਉਹ ਵੀ ਵਧੀਆ ਇਨਕਮ ਹੋ ਸਕਦੀ ਆ ਜੇ ਤੁਸੀਂ ਮੂਲੀ ਲਾ ਲਓ। ਹੁਣ ਜਿਹੜੀ ਲੱਗਣੀ ਆ ਜੁਲਾਈ ਮਹੀਨੇ ਵਿੱਚ ਪਾਲਕ ਪੱਤੇ ਵਾਲੀ ਮੂਲੀ ਲੱਗੂਗੀ। ਜਿਹੜੀ ਕੱਟਵੇਂ ਪੱਤੇ ਵਾਲੀ ਹੁੰਦੀ ਹੈ, ਜਿਹਦੇ ਥੋੜ੍ਹੀ ਥੋੜ੍ਹੀ ਕੰਡ ਵੀ ਹੁੰਦੀ ਹੈ ਪੱਤਿਆਂ ਤੇ, ਉਹ ਨਹੀਂ ਲੱਗਣੀ। ਮੰਨ ਕੇ ਚੱਲੋ ਤੁਸੀਂ ਇਹਦੀ ਵਰਤੋਂ ਪੰਦਰਾਂ ਅਗਸਤ ਤੱਕ ਤਾਂ ਕਰ ਹੀ ਸਕਦੇ ਆ, ਜੁਲਾਈ ਮਹੀਨੇ ਦੇ ਵਿੱਚ ਤਾਂ ਇਹੀ ਲੱਗਣਗਾ। ਉਹਦੇ ਵਿੱਚ ਜੇ ਵੈਰਾਈਟੀ ਦੀ ਚੋਣ ਕਰਨੀ ਆ, ਅਸੀਂ ਜਿਹੜੀ ਵਰਤੀ ਹੋਈ ਆ ਜਿਵੇਂ ਸਿੰਜੈਂਟਾ ਦੀ ਵੈਰਾਈਟੀ ਆ ਆਰ ਡੀ ਇੱਕ ਸੌ ਸਤਵੰਜਾ, ਮੈਂ ਨਾਲ ਤੁਹਾਡੇ ਫੋਟੋ ਵੀ ਲਾ ਦੂੰਗਾ ਇਹਦੇ ਸਕਰੀਨ ਤੇ, ਤੇ ਤੁਸੀਂ ਉਹ ਦੇਖ ਸਕਦੇ ਹੋ। ਆਰ ਡੀ ਇੱਕ ਸੌ ਸਤਵੰਜਾ ਸਿੰਜੈਂਟਾ ਦੀ ਬਹੁਤ ਵਧੀਆ ਵੈਰਾਈਟੀ ਆ, ਪਾਲਕ ਪੱਤੇ ਵਾਲੀ ਮੂਲੀ ਆ। ਜੇ ਤੁਸੀਂ ਇਹ ਨਹੀਂ ਵਰਤਣੀ ਤਾਂ ਸਮਾਨੀ ਸੀਡਸ ਦੀ ਵੀ ਆਉਂਦੀ ਆ ਕ੍ਰੋਸ ਐਕਸ ਪੈਂਤੀ, ਹੋਰ ਬਹੁਤ ਸਾਰੀਆਂ ਕੰਪਨੀਆਂ ਦੀਆਂ ਆਉਂਦੀਆਂ,
ਜਾਂ ਮਾਈਕੋ ਦੀ ਆਰ ਤੇਤੀ ਵੈਰਾਈਟੀ ਆਉਂਦੀ ਆ, ਇਹਦਾ ਵੀ ਬਹੁਤ ਸੋਹਣਾ ਰਿਜ਼ਲਟ ਹੈ, ਵਰਤ ਸਕਦੇ ਹੋ ਤੁਸੀਂ।
ਕੋਈ ਵੀ ਤੁਸੀਂ ਲੈ ਸਕਦੇ ਹੋ। ਮੈਂ ਇਹ ਨਹੀਂਗਾ ਵੀ ਮੈਂ ਤੁਹਾਨੂੰ ਦੱਸ ਦੂੰਗਾ ਤੁਸੀਂ ਇਹੀ ਲੈਣੀਆਂ। ਅਸੀਂ ਜਿਹੜੀ ਤੁਹਾਨੂੰ ਮੈਂ ਮੇਨ ਮੁੱਦਾ ਇਹ ਸੀਗਾ ਵੀ ਪਾਲਕ ਪੱਤੇ ਵਾਲੀ ਮੂਲੀ ਲੱਗ ਬੀਜ ਹੁਣ ਜੇ ਮੰਨ ਲਓ ਇੱਕ ਕਨਾਲ ਦੇ ਵਿੱਚ ਢਾਈ ਸੌ ਗ੍ਰਾਮ ਬੀਜ ਪਊਗਾ ਤੇ ਕਿੱਲੇ ਦੇ ਵਿੱਚ ਦੋ ਕਿੱਲੋ ਬੀਜ ਪੈ ਜੂਗਾ। ਦੋ ਕਿੱਲੋ ਤੋਂ ਲੈ ਕੇ ਢਾਈ ਕਿੱਲੋ ਦੇ ਵਿੱਚ ਵਿੱਚ ਦੋ ਕਿੱਲੋ ਨਾਲ ਵੀ ਵਧੀਆ ਸਰ ਜਾਂਦਾ। ਜਿਹੜੀ ਬੀਜ ਤੋਂ ਬੀਜ ਦੀ ਦੂਰੀ ਰੱਖਣੀ ਆ ਉਹ ਆਪਾਂ ਚਾਰ ਇੰਚ ਰੱਖਾਂਗੇ। ਜਿਵੇਂ ਵੱਟ ਹੁੰਦੀ ਆ ਉਹਦੇ ਦੋਵੇਂ ਪਾਸੇ ਲੱਗਣੀ ਆ, ਚਾਰ ਚਾਰ ਇੰਚ ਤੇ ਆਪਾਂ ਬੀਜ ਇਹਦਾ ਨੱਪਦੇ ਜਾਣਾਗਾ। ਜਦੋਂ ਬੀਜ ਆਪਾਂ ਨੱਪਤਾ ਉਸ ਤੋਂ ਬਾਅਦ ਇਹਨੂੰ ਆਪਾਂ ਪਾਣੀ ਦੇ ਦੇਣਾਗਾ। ਉਸ ਤੋਂ ਬਾਅਦ ਜੇ ਆਪਾਂ ਸਟੰਪ ਐਕਸਟਰਾ ਜਿਹੜੀ ਆਉਂਦੀ ਆ ਉਹਦੀ ਵਰਤੋਂ ਕਰਨੀ ਆ ਵੀ ਤੁਹਾਡੇ ਜਿਹੜੇ ਕੱਖ ਹੋ ਜਾਂਦੇ ਆ ਵਿੱਚ ਕਿੱਲੇ ਦੇ ਹਿਸਾਬ ਨਾਲ ਵਰਤ ਸਕਦੇ ਹੋ। ਉਹ ਉਹ ਮੈਨੂੰ ਲੱਗਦਾ ਸੱਤ ਸੌ ਐਮ ਐਲ ਦਾ ਲੀਟਰ ਹੁੰਦਾ ਗਾ, ਉਹ ਤੁਸੀਂ ਇੱਕ ਏਕੜ ਦੇ ਹਿਸਾਬ ਨਾਲ ਵਰਤ ਸਕਦੇ ਹੋ। ਅਤੇ ਉਸ ਤੋਂ ਬਾਅਦ ਜਦੋਂ ਉਹਦੀ ਅਗਰਾਈ ਹੋ ਗਈ, ਉਸ ਤੋਂ ਬਾਅਦ ਉਹ 'ਤੇ ਫੰਗੀਸਾਈਡ ਦੀ ਵਰਤੋਂ ਕਰਨੀ ਹੋ ਗਈ, ਜਿਵੇਂ ਕਾਰਬਨਡਾਇਜ਼ਮ ਆਉਂਦਾ, ਐਮ ਐਮ ਪੰਤਾਲੀ ਆਉਂਦਾ, ਇਸ ਤਰੀਕੇ ਨਾਲ ਫੰਗੀਸਾਈਡ। ਉਸ ਤੋਂ ਬਾਅਦ ਜਿਹੜੀ ਜ਼ਿਆਦਾ ਸਮੱਸਿਆ ਆਉਂਦੀ ਆ ਉਹ ਤੇਲੇ ਅਤੇ ਸੁੰਡੀ ਦੀ ਆਉਂਦੀ ਆ। ਉਹਦੇ ਵਾਸਤੇ ਤੁਸੀਂ ਤੇਲੇ ਵਾਲੀ ਜਿਵੇਂ ਕਟਾਰਾ ਹੋ ਗਈ ਜਾਂ ਮੰਨ ਕੇ ਚੱਲੋ ਸੁੰਡੀ ਵਾਲੀ ਕੋਰਾਜਨ ਹੋ ਗਈ, ਇਹ ਆਪਾਂ ਰਿਪੀਟ ਸਪਰੇਆਂ ਕਰਨੀਆਂ ਗਾ। ਮੰਨ ਕੇ ਚੱਲੋ ਅੱਠ ਦਿਨਾਂ ਬਾਅਦ ਆਪਾਂ ਰਿਪੀਟ ਕਰ ਹੀ ਦੇਣੀਆਂ ਗਾ, ਕਿਉਂਕਿ ਇਹਦੀ ਸਮੱਸਿਆ ਤੇਲੇ ਤੇ ਸੁੰਡੀ ਦੀ ਜ਼ਿਆਦਾ ਆਉਂਦੀ ਹੈ, ਹੋਰ ਏਡੀ ਕੋਈ ਖਾਸ ਬਿਮਾਰੀ ਨਹੀਂ ਆਉਂਦੀ ਗੀ। ਹੁਣ ਜਿਹੜੀ ਆਪਾਂ ਗੱਲਬਾਤ ਕਰਨੀ ਆ ਫੁੱਲ ਗੋਭੀ ਦੀ ਕਰਨੀ ਆ, ਸੇਮ ਹੀ ਜ਼ਮੀਨ ਦੀ ਤਿਆਰੀ ਹੋਣੀ ਹੈ ਜਿਵੇਂ ਆਪਾਂ ਮੂਲੀ ਦੀ ਕੀਤੀ ਹੈ, ਚੰਗੀ ਤਰ੍ਹਾਂ ਵਾਹ ਕੇ ਉਸੇ ਤਰੀਕੇ ਨਾਲ ਸੇਮ ਚੀਜ਼ਾਂ ਹੀ ਪੈਣੀਆਂ ਗਾ। ਅਤੇ ਇਹਦੀਆਂ ਵੱਟਾਂ ਪਾਉਣ ਵੇਲੇ ਆਪਾਂ ਨੂੰ ਇੱਕ ਗੱਲ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਪਊਗਾ। ਅਸੀਂ ਨਾ ਤੁਹਾਡੇ ਅਸਲ ਦੇ ਵਿੱਚ ਅਸੀਂ ਵੀਡੀਓ ਲੈ ਕੇ ਆਵਾਂਗੇ ਜਿਹਦੇ ਵਿੱਚ ਤੁਹਾਨੂੰ ਵੱਟਾਂ ਦੀ ਦਿਸ਼ਾ ਨਾਲ ਨਾਲ ਦੱਸੀ ਚੱਲਾਂਗੇ, ਉਹਦੇ ਨਾਲ ਤੁਹਾਨੂੰ ਵੀ ਸੌਖਾ ਹੋ ਜਾਊਗਾ। ਉਹ ਆਪਾਂ ਚਾਰ ਪੰਜ ਵੀਡੀਓ ਬਣਾਵਾਂਗੇ ਇਸ ਤੋਂ ਬਾਅਦ, ਤਾਂ ਹੀ ਕਿਹਾ ਵੀ ਤੁਹਾਨੂੰ ਸਬਸਕ੍ਰਾਈਬ ਕਰ ਲਓ ਜਾਂ ਫੋਲੋ ਕਰ ਲਓ। ਅਤੇ ਹੁਣ ਤੁਹਾਨੂੰ ਮੈਂ ਮੋਟਾ ਮੋਟਾ ਵੈਸੇ ਸਮਝਾ ਦਿੰਦਾ ਗਾ ਵੀ ਜਿਹੜੀਆਂ ਜ਼ਮੀਨ ਦੀ ਤਿਆਰੀ ਉਸੇ ਤਰੀਕੇ ਨਾਲ ਕਰਕੇ ਉਸ ਤੋਂ ਬਾਅਦ ਜਿਹੜੀਆਂ ਆਪਾਂ ਇਹਦੀਆਂ ਵੱਟਾਂ ਪਾਉਣੀਆਂ ਗਾ, ਉਹ ਆਪਾਂ ਚੜ੍ਹਦੇ ਤੋਂ ਛਿਪਦੇ ਵੱਟ ਪਾਵਾਂਗੇ ਤਾਂ ਬਹੁਤ ਵਧੀਆ ਰਿਜ਼ਲਟ ਮਿਲਦਾ ਆਪਾਂ ਨੂੰ, ਕਿਉਂਕਿ ਬਾਰਾਂ ਕੁ ਵਜੇ ਤੋਂ ਬਾਅਦ ਜਿਹੜਾ ਗਰਮ ਹੋ ਜਾਂਦਾ ਮੌਸਮ ਅਤੇ ਉਹ ਜਿਹੜਾ ਫਿਰ ਧੁੱਪ ਲੱਗਦੀ ਹੈ ਜੇ ਆਪਾਂ ਦੂਜੇ ਪਾਸੇ ਗੋਭੀ ਲਾਤੀ। ਤੁਸੀਂ ਕਿਹੜੇ ਪਾਸੇ ਲਾਉਣੀ ਆ? ਚੜ੍ਹਦੇ ਛਿਪਦੇ ਵੱਟ ਪਾ ਕੇ ਜਦੋਂ
ਜਦੋਂ ਤੁਹਾਡਾ ਮੂੰਹ ਜਿੱਧਰੋਂ ਸੂਰਜ ਚੜ੍ਹਦਾ ਉਧਰ ਹੋਇਆਗਾ।
ਤੇ ਤੁਸੀਂ ਜਿਵੇਂ ਆਹ ਵੱਟ ਆ ਤੇ ਇਸ ਹੱਥ ਜਿਹੜੀ ਗੋਭੀ ਲਾਉਣੀ ਆ, ਇਹ ਸਮਝ ਲਓ ਤੁਸੀਂ ਇਸ ਹੱਥ ਆਪਾਂ ਗੋਭੀ ਲਾਉਣੀ ਆ। ਜੇ ਮੰਨ ਕੇ ਚੱਲੋ ਤੁਸੀਂ ਐਸ ਲੋਟ ਵੱਟਾਂ ਪਾਈਆਂ, ਇੱਧਰ ਸੂਰਜ ਚੜ੍ਹਦਾ ਇੱਧਰ ਛਿਪਦਾ, ਤੇ ਤੁਸੀਂ ਜਿਹੜੀ ਗੋਭੀ ਲਾਉਣੀ ਆ ਉਹ ਐਸ ਹੱਥ ਲਾਉਣੀ ਆ, ਕਿਉਂਕਿ ਜਿਹੜੀ ਦੁਪਹਿਰੋਂ ਬਾਅਦ ਜਿਹੜੀ ਧੁੱਪ ਹੁੰਦੀ ਆ ਉਹ ਸਖਤ ਹੁੰਦੀ ਆ। ਅਤੇ ਅਸੀਂ ਇਸ ਲੋਟ ਹੀ ਪਾਉਣੇ ਆ, ਇਸ ਲੋਟ ਬਾਹਲਾ ਵਧੀਆ ਰਿਜ਼ਲਟ ਮਿਲਦਾ ਸੀ। ਪਿਛਲੀ ਵਾਰੀ ਖਰਬੂਜਾ ਵੀ ਲਾਇਆ ਸੀਗਾ ਠੰਡ ਦੇ ਵਿੱਚ, ਜਿਹੜਾ ਵੱਟਾਂ ਇਸ ਲੋਟ ਸੀਗੀਆਂ, ਜਿਹੜਾ ਹੁਣ ਵੱਟ ਦੇ ਇੱਧਰ ਲੱਗਿਆ ਸੀਗਾ ਉਹ ਉਹਦਾ ਜਰਮੀਨੇਸ਼ਨ ਜਲਦੀ ਹੋਇਆ ਇਹਦਾ ਥੋੜ੍ਹਾ ਘੱਟ ਹੋਇਆ। ਪਿਛਲੀ ਵਾਰੀ ਗੋਭੀ ਵੀ ਲਾਈ ਸੀਗੀ ਤੇ ਇਸ ਕਰਕੇ ਇਹਨੂੰ ਥੋੜ੍ਹੀ ਜਿਹੀ ਦੁਪਹਿਰੋਂ ਬਾਅਦ ਵੱਟ ਨੂੰ, ਇਹਦੇ ਮੁੱਢ ਨੂੰ ਛਾਂ ਮਿਲਣੀ ਸ਼ੁਰੂ ਹੋ ਜਾਂਦੀ ਦੋ ਤਿੰਨ ਇੰਚ, ਉਹਦੇ ਨਾਲ ਹੀ ਜਿਹੜੀ ਆਪਣੀ ਗੋਭੀ ਤੁਰ ਪੈਂਦੀ ਆ। ਜਿਵੇਂ ਆਪਾਂ ਮੂਲੀ ਨੂੰ ਤਾਂ ਬੀਜ ਨੱਪ ਕੇ ਬਾਅਦ ਚੋਂ ਪਾਣੀ ਦਿੱਤਾ ਸੀਗਾ, ਜਿਹੜੀ ਗੋਭੀ ਆ ਉਹਦੇ ਵਾਸਤੇ ਆਪਾਂ ਜਿਹੜਾ ਪਾਣੀ ਦੇਣਾ ਗਾ ਪਹਿਲਾਂ ਦੇ ਦੇਣਾ ਗਾ। ਜਦੋਂ ਵੱਟਾਂ ਪਾਤੀਆਂ ਆਪਾਂ ਪਾਣੀ ਪਾਣੀ ਭਰ ਦੇਣਾ, ਜਦੋਂ ਉਹਨਾਂ ਦੀ ਸੈੱਲ ਚੜ੍ਹ ਗਈ ਵੱਟਾਂ 'ਤੇ, ਉਸ ਤੋਂ ਬਾਅਦ ਆਪਾਂ ਇਹ ਸ਼ਾਮ ਨੂੰ ਗੋਭੀ ਲੱਗਣ ਲਾਉਣੀ ਹੈ, ਇਹ ਤਿੰਨ ਵਜੇ ਤੋਂ ਬਾਅਦ। ਉਦੋਂ ਪਹਿਲਾਂ ਗੋਭੀ ਆਪਾਂ ਟਰਾਂਸਪਲਾਂਟ ਨਹੀਂ ਕਰਨੀ। ਚੰਗੀ ਨਰਸਰੀ ਤੋਂ ਤੁਹਾਨੂੰ, ਜਾਂ ਜੇ ਤੁਸੀਂ ਖੁਦ ਤਿਆਰ ਕੀਤੀ ਹੈ ਚੰਗੀ ਪਨੀਰੀ, ਚੰਗੀ ਜਾਲੀ ਵਾਲੀ ਥੱਲੋਂ ਉੱਪਰੋਂ ਸਖਤ ਪਨੀਰੀ ਜੇ ਲਾਵਾਂਗੇ, ਉਹਦਾ ਤੁਹਾਨੂੰ ਰਿਜ਼ਲਟ ਬਹੁਤ ਵਧੀਆ ਮਿਲੂਗਾ। ਫੁੱਲ ਗੋਭੀ ਦਾ ਜਿਹੜਾ ਕਿੰਨਾ ਪਲਾਂਟ ਪੈ ਜਾਂਦਾ ਗਾ ਇੱਕ ਕਿੱਲੇ ਦੇ ਵਿੱਚ, ਉਹ ਤੁਸੀਂ ਵੀਹ ਹਜ਼ਾਰ ਤੋਂ ਲੈ ਕੇ ਬਾਈ ਹਜ਼ਾਰ ਬੂਟਾ ਤੁਸੀਂ ਇੱਕ ਕਿੱਲੇ ਵਿੱਚ ਪਾ ਸਕਦੇ ਹੋ। ਕਈ ਭਰਾ ਤੇਈ ਹਜ਼ਾਰ ਵੀ ਪਾਉਂਦੇ, ਕਈ ਚੌਵੀ ਵੀ ਪਾਉਂਦੇ ਆ। ਵੀਹ ਬਾਈ ਹਜ਼ਾਰ ਦੇ ਲਾਗੇ ਤਾਗੇ ਜਿਹੜਾ ਬੂਟਾ ਇਹ ਪੈ ਜਾਂਦਾ। ਬੂਟੇ ਤੋਂ ਬੂਟੇ ਦੀ ਦੂਰੀ ਆਪਾਂ ਦਸ ਇੰਚ ਰੱਖ ਸਕਦੇ ਹਾਂ ਤੇ ਵਧੀਆ ਰਿਜ਼ਲਟ ਆਪਾਂ ਨੂੰ ਮਿਲੂਗਾ। ਇਹ ਪਨੀਰੀ ਲਾਉਣ ਦਾ ਟਾਈਮ ਨਹੀਂ ਮੈਂ ਦੱਸ ਰਿਹਾ, ਇਹ ਪਨੀਰੀ ਲਿਆ ਕੇ ਲਾਉਣ ਦਾ ਵਾਹਨ ਦੇ ਵਿੱਚ ਉਹ ਟਾਈਮ ਦੱਸ ਰਿਹਾ। ਇਹਦੇ ਵਿੱਚ ਹੁਣ ਸਭ ਤੋਂ ਪਹਿਲਾਂ ਵੈਰਾਈਟੀਆਂ ਦੀ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਹੜੀ ਵੈਰਾਈਟੀ ਲਾਓ। ਜੇ ਦੇਸੀ ਵੈਰਾਈਟੀ ਵਿੱਚ ਜਾਣਾ ਤੇ ਅਰਲੀ ਕੁਵਾਰੀ ਦੀਆਂ ਵੈਰਾਈਟੀਆਂ ਆਉਂਦੀਆਂ, ਜਿਵੇਂ ਐਡਵਾਂਟਾ ਦੀ ਵਰਤਦੇ ਹਾਂ ਅਸੀਂ ਜਾਂ ਡਾਕਟਰ ਦੀ ਆਉਂਦੀ ਆ, ਉਹ ਤੁਸੀਂ ਵਰਤ ਸਕਦੇ ਹੋ ਦੇਸੀ ਦੇ ਵਿੱਚ। ਦੇਸੀ ਦੇ ਵਿੱਚ ਇੱਕ ਤਾਂ ਜਿਹੜੇ ਭਰਾ ਆਪ ਖੁਦ ਪਨੀਰੀਆਂ ਨਹੀਂ ਤਿਆਰ ਕਰਦੇ, ਜੇ ਪਾਸੇ ਤੋਂ ਲੈਂਦੇ ਆ, ਉਹਨਾਂ ਨੂੰ ਪਨੀਰੀ ਸਸਤੀ ਪੈਂਦੀ ਆ, ਲਗਭਗ ਪੰਜਾਹ ਕੁ ਪੈਸੇ ਬੂਟਾ ਪੈ ਜਾਂਦਾ ਉਹਨਾਂ ਨੂੰ। ਤੇ ਹਾਈਬ੍ਰਿਡ ਦੇ ਵਿੱਚ ਜੇ ਤੁਸੀਂ ਜਾਣਾ ਤਾਂ ਉਹ ਥੋੜ੍ਹਾ ਜਿਹਾ ਸੀਡ, ਜਿਵੇਂ ਮੰਨ ਲਓ ਕਿ ਚਲੋ ਪੰਤਾਲੀ ਕੁ ਹਜ਼ਾਰ ਨੂੰ ਚੰਗਾ ਬੀਜ ਮਿਲਦਾ ਗਾ, ਜਿਵੇਂ ਸੈਮੀਨਸ ਦਾ ਬਾਇਰ ਦਾ ਬੀਜ ਬੀਜ ਆ, ਉਹ ਆਪਾਂ ਵੀ ਨਰਸਰੀ ਜਿਹੜੀ ਪਿੱਛੇ ਤੁਸੀਂ ਦੇਖ ਰਹੇ ਹੋ ਉਹ ਲਾਈ ਹੋਈ ਆ ਉਹਦੀ, ਉਹਦੇ 'ਚ ਜਿਹੜਾ ਬੀਜ ਆ ਉਹ ਬੀਜ ਮਹਿੰਗਾ ਹੋਣ ਕਰਕੇ ਉਹ ਪਨੀਰੀ ਵੀ ਆਪਾਂ ਨੂੰ ਮਹਿੰਗੀ ਪੈਂਦੀ ਆ। ਉਹਦੇ 'ਚ ਤੁਸੀਂ ਜੇ ਵਰਤਣੀ ਆ ਤਾਂ ਚਾਲੀ ਇਕਵੰਜਾ ਹਾਈਬ੍ਰਿਡ ਗੋਭੀ ਵਰਤ ਸਕਦੇ ਆ। ਜਿਵੇਂ ਮੂਲੀ ਦੀ ਵੈਰਾਈਟੀ ਵੀ ਚੇਂਜ ਹੋ ਜਾਣੀ ਮਹੀਨੇ ਬਾਅਦ, ਇਸ ਦੀ ਵੈਰਾਈਟੀ ਵੀ ਮੰਨ ਕੇ ਚਲੋ ਮਹੀਨੇ ਡੇਢ ਮਹੀਨੇ ਬਾਅਦ ਚੇਂਜ ਹੋ ਜਾਂਦੀ ਗੋਭੀ ਦੀ, ਉਹ ਤੁਹਾਨੂੰ ਨਾਲ ਨਾਲ ਅਸੀਂ ਦੱਸਿਆ ਕਰਾਂਗੇ ਵੀ ਆਹ ਹੁਣ ਵੈਰਾਈਟੀ ਲਾ ਸਕਦੇ ਹੋ। ਜਿਹੜੀ ਹੁਣ ਦੇਸੀ ਵੈਰਾਈਟੀਆਂ ਹੁੰਦੇ ਲੋ, ਜੇ ਆਪਾਂ ਪਨੀਰੀ ਲਿਆ ਕੇ ਲਾਉਣੀ ਆ ਤਾਂ ਉਹ ਤੁਹਾਨੂੰ ਪੰਜਾਹ ਕੁ ਪੈਸੇ ਅਗੇਤੀ ਦਾ ਰੇਟ ਥੋੜ੍ਹਾ ਵੱਧ ਹੋਣ ਕਰਕੇ ਪੰਜਾਹ ਕੁ ਪੈਸੇ ਬੂਟਾ ਮਿਲਦਾ। ਅਤੇ ਜਿਹੜੀ ਆਪਣੀ ਹਾਈਬ੍ਰਿਡ ਹੁੰਦੀ ਆ ਇਹਦਾ ਰੇਟ ਅਲੱਗ-ਅਲੱਗ ਆ ਸਾਰਾ ਨਰਸਰੀਆਂ ਦਾ। ਕਈ ਭਰਾ ਇੱਕ ਰੁਪਈਏ ਦਾ ਬੂਟਾ ਵੇਚਦੇ ਆ, ਕਈ ਕਈ ਭਰਾ ਜਿਹੜੇ ਪਚਾਨਵੇਂ ਪੈਸੇ ਦਾ, ਕਈ ਨੱਬੇ ਪੈਸੇ ਦਾ ਬੂਟਾ ਵੇਚਦੇ ਆ, ਅਲੱਗ-ਅਲੱਗ ਰੇਟ ਆ, ਜਾਂ ਕਈ ਪਚਾਸੀ ਪੈਸੇ ਦਾ ਵੀ ਵੇਚ ਦਿੰਦੇ ਆ, ਉਹਦਾ ਹਰੇਕ ਦਾ ਅਲੱਗ-ਅਲੱਗ ਰੇਟ ਆ। ਅਤੇ ਉਹ ਤੁਸੀਂ ਜੇ ਕਿਸੇ ਤੋਂ ਲੈ ਕੇ ਆਉਣੀ ਆ ਨਰਸਰੀ ਵਾਲੇ ਭਰਾ ਤੋਂ, ਤੇ ਉਹ ਚੰਗੀ ਪਨੀਰੀ ਹੋਣੀ ਚਾਹੀਦੀ, ਚੰਗਾ ਜਾਲਾ ਹੋਵੇ ਥੱਲੇ ਉਹਦੇ, ਅਤੇ ਪਨੀਰੀ ਹਾਰਡ ਹੋਵੇ, ਪੱਕਾ ਸ਼ੈੱਡ ਨਾ ਪਾਇਆ ਹੋਵੇ। ਕਈ ਵਾਰੀ ਧੁੱਪ ਨਹੀਂ ਲਵਾ ਕੇ ਦਿੰਦਾ ਅਗਲਾ, ਅਤੇ ਉਹ ਜਿਹੜਾ ਪਨੀਰੀ ਆਪਾਂ ਜਦੋਂ ਆਪਾਂ ਵਾਹਨ ਦੇ ਵਿੱਚ ਲਾਉਣੇ ਆ ਉਹ ਫਿਰ ਮਰ ਜਾਂਦੀ ਆ। ਹਾਈਬ੍ਰਿਡ ਦੇ ਵਿੱਚ ਹੋਰ ਬਹੁਤ ਵੈਰਾਈਟੀਆਂ ਆਉਂਦੀਆਂ, ਡਾਕਟਰ ਦੀਆਂ ਵੀ ਆਉਂਦੀਆਂ ਗਾ, ਕੋਈ ਵਰਤ ਸਕਦੇ ਆ। ਆਪਾਂ ਨੂੰ ਕਿਸੇ ਕੰਪਨੀ ਨੇ ਕਿਹਾ ਨਹੀਂ ਵੀ ਤੁਸੀਂ ਸਾਡੇ ਦਾ ਹੀ ਨਾਂ ਲਓ। ਜਿਹੜੀ ਗੋਭੀ ਦੀ ਫਸਲ ਆ ਇਹ ਪੈਂਹਠ ਦਿਨਾਂ ਤੋਂ ਲੈ ਕੇ ਸੱਤਰ ਦਿਨਾਂ ਦੇ ਵਿੱਚ ਜਿਹੜੀ ਆਪਣੀ ਤਿਆਰ ਹੋ ਜਾਂਦੀ ਹੈ। ਇਹ ਮੂਲੀ ਨੂੰ ਥੋੜ੍ਹਾ ਵੱਧ ਸਮਾਂ ਲੈਂਦੀ ਆ ਅਤੇ ਇਹ ਅਗੇਤੀ ਫਸਲ ਆ। ਇਹ ਇਹ ਜਿਹੜੀ ਪਨੀਰੀ ਵੀ ਆਪਾਂ ਲਿਆ ਕੇ ਲਾਉਣੀ ਆ ਉਹ ਤੁਸੀਂ ਤਿੰਨ ਵਜੇ ਤੋਂ ਬਾਅਦ ਜਿਹੜੀ ਵਾਹਨ ਦੇ ਵਿੱਚ ਆਪਾਂ ਲਾਉਣੀ ਆ। ਤੇ ਇਹ ਨੀਗਾ ਵੀ ਮੰਨ ਲਓ ਆਪਾਂ ਜਦੋਂ ਗਿਆਰਾਂ ਵਜੇ ਬਾਰਾਂ ਵਜੇ ਲਿਆ ਕੇ ਲਾਤੀ, ਜੇ ਸੂਰਜ ਧੁੱਪ ਜ਼ਿਆਦਾ ਹੋਵੇ, ਜੇ ਮੌਸਮ ਠੰਡਾ ਜਿਵੇਂ ਹੁਣ ਬੱਦਲਵਾਈ ਪਿੱਛੇ ਦੇਖ ਰਹੇ ਹੋ, ਫਿਰ ਤਾਂ ਭਲਾ ਸੁਬਾਹ ਲਾ ਦਿਓ। ਜੇ ਮੰਨ ਲਓ ਬੱਦਲਵਾਈ ਨਹੀਂ ਗੀ, ਤੇ ਜਦੋਂ ਮੌਸਮ ਤਿੰਨ ਵਜੇ ਤੋਂ ਬਾਅਦ ਜਿਹੜਾ ਗਰਮੀ ਘਟਣੀ ਸ਼ੁਰੂ ਹੋ ਜਾਂਦੀ ਚਾਰ ਕੁ ਵਜੇ ਦੇ ਲਾਗੇ ਤੱਕ, ਉਸ ਤੋਂ ਬਾਅਦ ਆਪਾਂ ਇਹ ਜਿਹੜੀ ਪਨੀਰੀ ਆਪਾਂ ਵਾਹਨ ਦੇ ਵਿੱਚ ਲਾਉਣੀ ਆ। ਉਸ ਤੋਂ ਬਾਅਦ ਇਹ ਲਾ ਕੇ ਉਸ ਤੋਂ ਬਾਅਦ ਜਿਹੜੀਆਂ ਸਪਰੇਆਂ ਸੇਮ ਹੀ ਫੰਗੀਸਾਈਡ ਹੋਣਾ ਇੱਕ ਅੱਧਾ, ਫੰਗੀਸਾਈਡ ਦੀ ਜ਼ਿਆਦਾ ਵਰਤੋਂ ਇਹਨੂੰ ਨਹੀਂ ਕਰਨੀ ਪੈਂਦੀ, ਜ਼ਿਆਦਾ ਇਹਨੂੰ ਤੇਲੇ ਤੇ ਸੁੰਡੀ ਦੀ ਸਮੱਸਿਆ ਜ਼ਿਆਦਾ ਆਉਂਦੀ ਆ। ਤੇ ਇੱਕ ਆਪਾਂ ਨੂੰ ਇਹ ਯੂਰੀਆ ਦੇ ਇਸਤੇਮਾਲ ਵਿੱਚ ਕਰਨੀ ਪੈਂਦੀ ਹੈ, ਮੰਨ ਕੇ ਚੱਲੋ ਚਾਰ ਪੰਜ ਬੈਗ ਜਿਹੜੇ ਯੂਰੀਆ ਦੇ ਕਿੱਲੇ ਦੇ ਪੈ ਜਾਂਦੇ ਹੈਗੇ। ਇਹਦੇ ਬਾਰੇ ਆਪਾਂ ਮਿੱਟੀ ਲਾਉਣੀ ਕਦੋਂ ਕਦੋਂ ਮਿੱਟੀ ਲਾਉਣੀ ਆ ਜਾਂ ਕਦੋਂ ਕਿਹੜੀਆਂ ਸਪਰੇਆਂ ਕਰਨੀਆਂ, ਉਹ ਮੈਂ ਤੁਹਾਨੂੰ ਫੇਰ ਕਿਹਾ ਵੀ ਉਹ ਆਪਾਂ ਅੱਗੇ ਵੀਡੀਓ ਲੈ ਕੇ ਆਵਾਂਗੇ। ਵੀਡੀਓ ਬਹੁਤ ਲੰਬੀ ਬਣ ਜਾਂਦੀ ਆ, ਹਰੇਕ ਬੰਦਾ ਇਹੀ ਕਹਿੰਦਾ ਯਾਰ ਵੀ ਵੀਡੀਓ ਬਾਹਲੀ ਵੱਡੀ ਹੋ ਗਈ ਹੈ, ਛੋਟੀ ਵੀਡੀਓ ਬਣਾਓ। ਤਾਂ ਆਪਾਂ ਤੁਹਾਨੂੰ ਨਾਲ ਨਾਲ ਜਿਵੇਂ ਫੁੱਲ ਗੋਭੀ ਦੇ ਬਾਰੇ ਨਾਲ ਨਾਲ ਲਾਉਣ ਬਾਰੇ ਵੀ ਦੱਸਾਂਗੇ, ਉਸ ਤੋਂ ਬਾਅਦ ਮਿੱਟੀ ਲਾਉਣ ਦੇ ਢੰਗ ਕੀ ਆ, ਕਿਹੜੀ ਖਾਦ ਕਦੋਂ ਪਊਗੀ, ਬਾਅਦ ਦੇ ਵਿੱਚੋਂ ਕਿਵੇਂ ਮਿੱਟੀ ਲਾਉਣੀ, ਉਹਦੇ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦੇ ਦਾਂਗੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ, ਉਹ ਆਪਾਂ ਵਾਹਿਗੁਰੂ ਕਿਰਪਾ ਕਰੇ ਤੁਹਾਡੇ ਨਾਲ ਅੱਗੇ ਜਿਹੜੀਆਂ ਵੀਡੀਓ ਲੈ ਕੇ ਆਵਾਂਗੇ ਉਹਨਾਂ ਵਿੱਚ ਸਾਂਝੀ ਕਰਾਂਗੇ। ਜੇ ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਚੰਗੀ ਲੱਗਦੀ ਹੈ, ਇਹਨੂੰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।